ਝੋਨੇ ਦੀ ਗਰੋਥ ਨੂੰ ਲੈ ਕੇ ਹਰ ਰੋਜ਼ ਹੀ ਕਿਸਾਨ ਭਰਾਵਾਂ ਦੇ ਸਵਾਲ ਹੈਗੇ ਆ ਵੀ ਸਭ ਤੋਂ ਵਧੀਆ ਗਰੋਥ ਦੇ ਲਈ ਅਸੀਂ ਕਿਹੜਾ ਪ੍ਰੋਡਕਟ ਵਰਤੀਏ ਜਿਹਦੇ ਨਾਲ ਸਾਡਾ ਝੋਨਾ ਚੱਲ ਵੀ ਜਲਦੀ ਪਵੇ ਤੇ ਝੋਨਾ ਰੁਕੇ ਵੀ ਨਾ, ਹਨਾ। ਤੇ ਕਈ ਵਾਰ ਝੋਨਾ ਲਾਉਣ ਤੋਂ ਬਾਅਦ ਕੱਲਾ ਕੱਲਾ ਡੱਕਾ ਜਾਂ ਜਿਹੜਾ ਝੋਨੇ ਦਾ ਖੜਾ ਰਹਿੰਦਾ ਹੈਗਾ। ਤੇ ਪਹਿਲਾਂ ਤਾਂ ਬਈ ਜਿਵੇਂ ਹੁਣ ਲੌਂਗ ਟਾਈਮ ਦੀਆਂ ਸਾਰੀਆਂ ਕਿਸਮਾਂ ਦੀ ਟਰਾਂਸਪਲਾਂਟਿੰਗ ਹੋ ਗਈ ਹੈ ਨਾ, ਕਿਸੇ ਦੀ ਟਰਾਂਸਪਲਾਂਟਿੰਗ 10 ਹਫ਼ਤਾ ਪਹਿਲਾਂ ਹੋ ਗਈ, ਕਿਸੇ 10 ਦਿਨ ਪਹਿਲਾਂ ਹੋ ਗਈ, ਕਿਸੇ ਦੀ ਅੱਜ ਕੱਲ੍ਹ ਦੇ ਵਿੱਚ ਹੋ ਚੁੱਕੀ ਆ। ਦੇਖੋ ਹੁਣ ਮੂੰਗੀ ਤੇ ਮੱਕੀ ਵਾਲਾ ਏਰੀਆ ਬਾਕੀ ਹੈ, 26 1509 1847 ਵਾਲਾ ਏਰੀਆ ਰਹਿੰਦਾ ਹੈਗਾ। ਤੇ ਹੁਣ ਗੱਲ ਹੈਗੀ ਆ ਗਰੋਥ ਨੂੰ ਲੈ ਕੇ ਵੀ ਅਸੀਂ ਗਰੋਥ ਦੇ ਵਿੱਚ ਕੀ ਵਰਤੀਏ। ਝੋਨੇ ਦੀ ਫਸਲ ਵਿੱਚ ਕਿਸਾਨ ਭਰਾਵਾਂ ਨੇ ਕੱਦੂ ਦੇ ਵਿੱਚ ਜਾਂ ਕੱਦੂ ਤੋਂ ਪਹਿਲਾਂ, ਹਨਾ, 33 ਸੈਂਟ 21 ਸੈਂਟ ਜ਼ਿੰਕ ਵਰਤ ਲਈ, ਥੱਲੇ ਯੂਰੀਆ, ਪਟਾਸ ਤੇ ਸੁਪਰ ਸੀਲ ਵੀ ਦਿੱਤਾ ਕਿਸਾਨ ਭਰਾਵਾਂ ਨੇ ਤੇ ਛਿੱਟਾ ਵੀ ਦੇਤਾ, ਕਿਉਂਕਿ ਬਾਅਦ ਦੇ ਵਿੱਚ ਖਾਦ ਪਾਉਣ ਦਾ ਜਿਹੜਾ ਝੰਜਟ ਘੱਟ ਜਾਂਦਾ ਹੈ, ਗਾਰੇ ਦੇ ਵਿੱਚ ਖਾਦ ਪਾਉਣੀ ਔਖੀ ਹੈਗੀ ਆ। ਤੁਸੀਂ ਪਹਿਲੀ ਯੂਰੀਆ ਦੇ ਰਹੇ ਹੋ ਜਾਂ ਦੂਸਰੀ ਯੂਰੀਆ ਦੇ ਰਹੇ ਹੋ, ਤੇ ਉਹਦੇ ਵਿੱਚ ਸਭ ਤੋਂ ਵਧੀਆ ਗਰੋਥ ਵਾਸਤੇ ਮੈਂ ਤੁਹਾਨੂੰ ਦੱਸੂਗਾ ਤੇ ਕੰਮ ਵੀ ਕਰੂਗਾ ਤੇ ਤੁਹਾਨੂੰ ਕੰਮ ਕੀਤਾ ਹੋਇਆ ਉਹਦਾ ਦਿਖੂਗਾ ਵੀ, ਠੀਕ ਹੈ। ਇਹ ਨਹੀਂ ਹੋਣਾ ਵੀ ਮੰਨ ਕੇ ਚਲੋ ਪੈਕਟ ਦੇ ਉੱਪਰ ਕੁਝ ਹੋਰ ਲਿਖਿਆ ਹੋਊਗਾ ਤੇ ਵਿੱਚ ਉਹਦੇ ਕੁਝ ਹੋਰ ਹੋਊਗਾ। ਸਭ ਤੋਂ ਵਧੀਆ ਤੁਹਾਨੂੰ ਮੈਂ ਦੱਸ ਰਿਹਾ ਹੈਗਾ। ਉਹਦਾ ਦੇਖੋ ਬੈਨੀਫਿਟ ਇਹ ਹੁੰਦਾ ਬਾਈ, ਆਪਾਂ ਖਾਦ ਖੁਰਾਕ ਦੇਖੋ ਸਾਰੇ ਹੀ ਦਿੰਦੇ ਹਾਂ, ਹਨਾ, ਯੂਰੀਆ ਵੀ ਪਾਉਂਦੇ ਹੈਗੇ ਆ, ਪੋਟਾਸ਼ ਵੀ ਪਾਉਂਦੇ ਹੈਗੇ ਆ, ਸੁਪਰ ਵੀ ਪਾਉਂਦੇ ਹੈਗੇ ਆ, ਜ਼ਿੰਕ ਵੀ ਪਾਉਂਦੇ ਹੈਗੇ ਆ, ਤੇ ਵਿੱਚ ਕਿਸਾਨ ਭਰਾ ਜਿਹੜੇ ਫਾਸਫੋਰਸ ਤੱਤ DAP ਵੀ ਦਿੰਦੇ ਹੈਗੇ ਆ, ਪਰ ਫਸਲ ਨੂੰ ਲੱਗਦਾ ਨਹੀਂ ਹੈਗਾ। ਕੱਲੀ ਦੇਖੋ ਯੂਰੀਆ ਦੇ ਨਾਲ ਫਸਲ ਚੱਲਣ ਵਾਲੀ ਨਹੀਂ ਹੈਗੀ। ਭਰਿਆ ਪਾਣੀ ਹੁੰਦਾ, ਆਪਾਂ ਲੈ ਗੱਟਾ ਦੇ ਗੱਟਾ ਕਰ ਦਿੰਦੇ ਹਾਂ, ਉਹਦੇ ਨਾਲ ਕੰਮ ਨਹੀਂ ਚੱਲਦਾ। ਸਭ ਤੋਂ ਪਹਿਲਾਂ ਕੰਮ ਕੀ ਕਰਨਾ ਹੈਗਾ, ਤੁਸੀਂ ਪਹਿਲੀ ਯੂਰੀਆ ਦੇ ਰਹੇ ਜਾਂ ਦੂਸਰੀ ਯੂਰੀਆ ਦੇ ਰਹੇ ਹੈਗੇ ਹੋ, ਉਹਦੇ ਵਿੱਚ ਅੱਧਾ ਕਿਲੋ ਤੁਸੀਂ 12 63 ਲੈਣਾ ਹੈਗਾ, ਠੀਕ ਹੈ, ਜਿਹਦੇ ਵਿੱਚ ਕਾਰਬਨਜਮ ਤੇ ਮੈਨਕੋਜ਼ਬ ਹੁੰਦਾ ਹੈਗਾ। ਕਾਫੀ ਸਾਰੀਆਂ ਕੰਪਨੀਆਂ ਦਾ ਆਉਂਦਾ ਹੈਗਾ, ਮੈਂ ਇੱਥੇ ਕਿਸੇ ਕੰਪਨੀ ਨੂੰ ਫੋਰਸ ਨਹੀਂ ਕਰਦਾ ਹੈਗਾ, ਚੰਗੀ ਕੰਪਨੀ ਦਾ ਲਓ ਜਿਹਦੇ ਉੱਪਰ ਤੁਹਾਨੂੰ ਵਿਸ਼ਵਾਸ ਹੈਗਾ। ਉਹਦੇ ਵਿੱਚ ਤੁਸੀਂ ਅੱਧਾ ਕਿਲੋ ਲੈਣਾ, ਹਿਊਮਿਕ ਐਸਿਡ ਲੈਣਾ ਹੈਗਾ, ਹਿਊਮਿਕ ਐਸਿਡ ਲੈਣਾ ਹੈਗਾ ਪੈਕਟਾਂ ਵਾਲਾ, ਠੀਕ ਹੈ, ਅੱਧਾ ਕਿਲੋ ਦੀ ਪੈਕਿੰਗ ਦੇ ਵਿੱਚ ਕਾਫੀ ਸਾਰੀਆਂ ਕੰਪਨੀਆਂ ਦਾ ਆਉਂਦਾ ਹੈਗਾ, ਠੀਕ ਹੈ। ਮੈਂ ਇੱਥੇ ਕਿਸੇ ਕੰਪਨੀ ਦਾ ਦੇਖੋ ਨਾਮ ਤਾਂ ਨਹੀਂ ਲੈ ਸਕਦਾ, ਕਿਉਂਕਿ ਬਈ ਦੇਖੋ ਪੰਜਾਬ ਦੇ ਵਿੱਚ, ਹਨਾ, ਇੰਡੀਆ ਦੇ ਵਿੱਚ ਹਜ਼ਾਰਾਂ ਹੀ ਪੈਸਟੀਸਾਈਡ ਦੀਆਂ ਕੰਪਨੀਆਂ ਹੈਗੀਆਂ। ਆਉਂਦਾ ਹੈਗਾ ਜਿਹੜੇ ਦੁਕਾਨਦਾਰ ਦੇ ਉੱਪਰ ਦੇਖੋ ਤੁਹਾਨੂੰ ਚੰਗਾ ਵਿਸ਼ਵਾਸ ਹੈਗਾ, ਠੀਕ ਹੈ, ਜਿਹੜੇ ਦੁਕਾਨਦਾਰ ਦੇ ਉੱਪਰ ਤੁਹਾਨੂੰ ਚੰਗਾ ਭਰੋਸਾ ਹੈਗਾ, ਤੁਸੀਂ ਪਹਿਲੀ ਰੇਹ ਦੇ ਰਹੇ ਹੋ ਜਾਂ ਦੂਸਰੀ ਰੇਹ ਦੇ ਰਹੇ ਹੋ, ਅੱਧਾ ਕਿਲੋ ਜਦੋਂ ਯੂਰੀਆ ਦੇਣੀ ਹੈ ਉਹਦਾ ਚੰਗੀ ਤਰ੍ਹਾਂ ਭਰ ਕੇ ਛਿੱਟਾ ਦੇ ਦਿਓ। ਉਹਨਾਂ ਦੀ ਖਾਸੀਅਤ ਇਹ ਆ ਬਈ ਅੱਧਾ ਕਿਲੋ 12 63 ਲਾਉਣਾ ਹੈ ਨਾ, ਉਹ ਵੀ 20 ਕਿਲੋ 25 ਕਿਲੋ ਯੂਰੀਆ 'ਚ ਰਲ ਜਾਂਦਾ। ਜਿਹੜਾ ਅੱਧਾ ਕਿਲੋ ਜਿਹੜਾ ਹਿਊਮਿਕ ਐਸਿਡ ਹੈਗਾ, ਠੀਕ ਹੈ, ਉਹਨੇ ਵੀ ਯੂਰੀਆ ਦੇ ਵਿੱਚ ਰਲ ਜਾਣਾ।
ਜਿਹੜਾ ਹਿਊਮਿਕ ਐਸਿਡ ਹੈਗਾ, ਜਿੰਨੀ ਖੁਰਾਕ ਦੇਖੋ ਥੱਲੇ ਪਈ ਹੈਗੀ ਹੈ ਨਾ ਬਾਈ, ਉਹ ਖੁਰਾਕ ਬੂਟੇ ਨੂੰ ਜੜ੍ਹਾਂ ਤੱਕ ਲੈ ਕੇ ਦੇਣ ਦਾ ਕੰਮ ਕਰਦਾ ਹੈਗਾ। ਤੇ ਜਿਹੜਾ 12 ਤਰੇਟ ਹੈਗਾ, ਉਹ ਜਿੰਨੀ ਵੀ ਆਪਣੀ ਜ਼ਮੀਨ ਦੇ ਵਿੱਚ ਫੰਗਸ ਹੈਗੀ ਹੈ, ਜਦੋਂ ਕਈ ਵਾਰ ਝੋਨਾ ਹਫ਼ਤੇ ਦਾ 10 ਦਿਨ ਦਾ ਹੋ ਜਾਂਦਾ, ਜਦੋਂ ਝੋਨਾ ਪੱਟ ਕੇ ਦੇਖਦਾ ਜੜ ਕਾਲੀ ਹੁੰਦੀ ਹੈ, ਜੜ ਨੂੰ ਸਾਫ਼ ਕਰਦਾ ਹੈਗਾ, ਜੜ ਦੇ ਜਿਹੜੇ ਰੋਮ ਖੁੱਲ੍ਹ ਜਾਂਦੇ ਹੈਗਾ, ਜੜ ਦੇ ਵਿੱਚ ਜੜ ਪੋਲੀ ਹੋ ਜਾਂਦੀ ਹੈ, ਚਿੱਟੀ ਜਮਾਂ ਧਾਰੀਆਂ ਵਰਗੀ ਹੋ ਜਾਂਦੀ ਹੈ। ਜਦੋਂ ਤੁਸੀਂ ਚੌਥੇ ਪੰਜਵੇਂ ਦਿਨ ਪੱਟ ਕੇ ਦੇਖੋਗੇ, ਐਨ ਜਮਾਂ ਇਕਸਾਰ ਫਟਾਰਾ ਹੋ ਗਿਆ ਤੁਹਾਡੀ ਫਸਲ ਦੇ ਵਿੱਚ। ਜਦੋਂ ਉਸ ਤੋਂ ਬਾਅਦ ਯੂਰੀਆ ਦੇਣੀ ਹੈ, ਚਾਹੇ ਤੁਸੀਂ ਇਕੱਲੀ ਹੀ ਯੂਰੀਆ ਦੇ ਦਿਓ, ਤੁਹਾਡਾ ਕੰਮ ਚੱਲ ਜਾਏਗਾ। ਜੇ ਤੁਸੀਂ ਪਹਿਲੀ ਯੂਰੀਆ ਜ਼ਿੰਕ ਦਿੱਤੀ ਹੈ ਤਾਂ ਦੂਸਰੀ ਯੂਰੀਆ ਤੁਸੀਂ ਹਿਊਮਿਕ ਐਸਿਡ ਪਲੱਸ ਤੁਸੀਂ 12 ਤਰੇਟ ਰਲਾ ਕੇ ਮਿਕਸ ਕਰਕੇ ਜਿਹੜਾ ਛਿੱਟਾ ਦੇ ਸਕਦੇ ਹੋ। ਰਿਜ਼ਲਟ ਤੁਹਾਨੂੰ ਇੰਨੇ ਕੁ ਦਮਦਾਰ ਮਿਲਣਗੇ, ਅੱਜ ਤੱਕ ਮੈਂ ਕਹਿੰਦਾ ਵੀ ਕਿਸੇ ਇਸ ਤਰ੍ਹਾਂ ਦੇ ਪ੍ਰੋਡਕਟ ਨੇ ਰਿਜ਼ਲਟ ਜਿਹੜਾ ਨਹੀਂ ਦਿੱਤਾ ਹੋਣਾ। ਲਾ ਲਓ ਬਾਈ, ਜਿਵੇਂ ਇਸ ਵਾਰ 550 600 ਰੁਪਏ ਕਿਲੋ ਦਾ 12 ਤਰੇਟ ਮਿਲਦਾ, ਉਹ 2 ਕਿੱਲਿਆਂ ਦੇ ਵਿੱਚ ਛਿੱਟਾ ਆ ਜਾਂਦਾ। ਹਿਊਮਿਕ ਐਸਿਡ ਹੈਗਾ 350 ਤੋਂ ਲੈ ਕੇ 400 ਰੁਪਏ ਦੇ ਤੱਕ ਘਰਾਂ ਵਿੱਚ ਆਉਂਦਾ ਹੈਗਾ। ਜੇ ਤੁਸੀਂ ਦੋਨਾਂ ਨੂੰ ਬਾਈ ਮਿਕਸ ਕਰਕੇ ਪਾਉਂਗੇ ਨਾ, ਇੰਨੇ ਕੁ ਦਮਦਾਰ ਜਿਹੜੇ ਰਿਜ਼ਲਟ ਆਉਣਗੇ। ਪਿਛਲੇ 2-3 ਸਾਲ ਤੋਂ ਜਿਹੜਾ ਆਪਾਂ ਵਰਤ ਰਹੇ ਹੈਗੇ ਆ, ਵਧੀਆ ਜਿਹੜੇ ਉਹਦੇ ਨਤੀਜੇ ਆ ਰਹੇ ਆ। ਕਿਸਾਨ ਬਾਗੋ ਬਾਗ ਹੋ ਜਾਂਦਾ। ਇੱਕ ਵਾਰੀ ਜਦੋਂ ਕਿਸਾਨ ਨੇ ਮੰਨ ਲਓ ਪਾ ਲਿਆ ਤੇ ਫਸਲ ਦਾ ਤੀਜੇ ਦਿਨ ਚੌਥੇ ਦਿਨ ਤੁਹਾਨੂੰ ਰੰਗ ਬੰਨ੍ਹਣਾ ਸਟਾਰਟ ਕਰ ਦਿੰਦੀ ਹੈ। ਉਸ ਤੋਂ ਬਾਅਦ 'ਚ ਇਕੱਲੀ ਯੂਰੀਆ ਤੁਸੀਂ ਦੇ ਕੇ ਪੂਰੀ ਕਰ ਦਿਓ, ਤੁਹਾਨੂੰ ਦੁਬਾਰੇ ਕੋਈ ਗਰੋਥ ਵਾਸਤੇ ਜਿਹੜਾ ਕੁਛ ਪਾਉਣ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ। ਧੰਨਵਾਦ।